ਜਿਸ ਦਿਨ ਬੰਨ੍ਹ ਟੁੱਟਾ, ਉਸ ਦਿਨ ਅਸੀਂ ਫਿਰ, ਜਿਸ ਦਿਨ ਪਾੜ ਪਿਆ ਸੀ, ਸਾਰਾ ਟੱਬਰ ਫੇਰ ਉਧਰ ਰੋਂਦੇ ਰਹੇ ਵੀ ਫੇਰ ਅੱਗੇ ਵਾਲੇ ਹਾਲਾਤ ਬਣ ਗਏ ਵੀ ਪਾਣੀ ਦਾ ਮੁੜ ਕੇ 2 ਸਾਲਾਂ ਪਿੱਛੋਂ ਫੇਰ ਆ ਗਿਆ, ਸਾਡਾ ਪੁੱਤ ਨਹੀਂ ਮੁੜ ਕੇ ਆਇਆ ਅਜੇ ਤੱਕ। ਉਹਦਾ ਨਾਂ ਗੁਰਸਮਰਦੀਪ ਸਿੰਘ ਸੀਗਾ, 7.5 ਸਾਲ ਦਾ ਸੀਗਾ।
ਪੜ੍ਹ ਰਿਹਾ ਸੀ?
ਹਾਂ, ਤੀਸਰੀ ਕਲਾਸ ਦੇ ਵਿੱਚ ਪੜ੍ਹਦਾ ਸੀਗਾ। ਤੇ ਘਰ ਦੇ ਲਾਗੇ ਹੀ ਉਦੋਂ ਪਾੜ ਪਿਆ ਸੀਗਾ, ਉੱਥੇ ਕਾਫੀ ਸੰਗਤ ਸੀਗੀ। ਉਹ ਅਸੀਂ ਰੋਜ਼ ਉੱਥੇ ਸੇਵਾ ਕਰਨ ਚੱਲ ਜਾਂਦੇ ਹੁੰਦੇ ਸੀਗੇ, ਸਾਰਾ ਘਰ ਦਾ ਪਰਿਵਾਰ ਚੱਲ ਜਾਂਦਾ ਹੁੰਦਾ ਸੀਗਾ ਤੇ ਉਹ ਵੀ ਉੱਥੇ ਚਲੇ ਜਾਂਦੇ ਹੁੰਦੇ, ਖੇਡਦੇ ਖੂਡਦੇ ਰਹਿੰਦੇ ਹੁੰਦੇ। ਤੇ ਉਹ ਮੁੜ ਕੇ ਖੇਡਦੇ ਖੇਡਦੇ ਕਿਤੇ ਡੂੰਘੇ ਪਾਣੀ ਦੇ ਵਿੱਚ ਚਲੇ ਗਏ ਤੇ ਉੱਥੋਂ ਮੁੜ ਕੇ ਅਸੀਂ ਕਿਹਾ ਲੱਭਦੇ ਲੱਭਦੇ ਰਹੇ ਤੇ ਕੋਈ ਨਜ਼ਰ ਨਹੀਂ ਪਿਆ। ਲਾਗੇ ਟਰੈਕਟਰ ਟਰਾਲੇ ਚੱਲਦੇ ਰਹੇ, ਕਿਸੇ ਤੇ ਨਹੀਂ ਨਜ਼ਰ ਪਿਆ। ਬਸ ਲੱਭਦੇ ਲੱਭਦੇ ਫਿਰ ਦੇਖਦੇ ਰਹੇ ਤੇ ਉੱਥੋਂ ਮੁੜ ਕੇ ਆਸੇ ਪਾਸੇ ਘਰਾਂ ਦੇ ਵਿੱਚ ਵੀ ਆਪਣੇ ਲਾਗੇ ਲਾਗੇ ਸਾਰਿਆਂ ਨੂੰ ਪੁੱਛਿਆ, ਕਿਸੇ ਨੇ ਨਹੀਂ ਦੱਸਿਆ। ਫਿਰ ਅਸੀਂ ਉੱਥੇ ਲਾਗੇ ਟੋਏ ਫੋਲਣ ਲੱਗ ਪਏ, ਜਿੱਥੇ ਹੜ੍ਹ ਆਇਆ ਸੀਗਾ, ਪਾਣੀ ਫੋਲਣ ਲੱਗ ਪਏ। ਫਿਰ ਇੱਕ ਕਾਫੀ ਵੱਡਾ ਸੀਗਾ, ਉੱਥੇ ਅਸੀਂ ਗਏ, ਉਹਨਾਂ ਦੇ ਪੈੜਾਂ ਦੇ ਨਿਸ਼ਾਨ ਨਿਸ਼ਾਨ ਲੱਗੇ ਸੀ, ਉਹ ਦੇਖ ਕੇ ਫਿਰ ਅਸੀਂ ਉਹਦੇ ਟੋਏ ਦੇ ਵਿੱਚ ਵੜੇ ਤੇ ਫਿਰ ਉੱਥੋਂ ਦੋ ਬੱਚੇ ਸਾਨੂੰ ਦੋਨੇ ਲੱਭ ਗਏ ਸੀਗੇ।
2019 ਤੋਂ ਲੈ ਕੇ 2025 ਤੱਕ ਤਿੰਨ ਵਾਰ ਪਾਣੀ ਆਇਆ, ਵੱਖ-ਵੱਖ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ, ਪਰ ਜਦੋਂ ਉਸੇ ਇਲਾਕੇ ਦੇ ਵਿੱਚ ਵਾਰ-ਵਾਰ ਇਹ ਕਹਾਣੀ ਵਾਪਰਦੀ ਹੈ ਤਾਂ ਉਹਨਾਂ ਨੂੰ ਆਪਣਾ ਬੀਤਿਆ ਵੇਲਾ ਯਾਦ ਆਉਣ ਲੱਗ ਜਾਂਦਾ ਹੈ। ਕਿਸੇ ਨੂੰ ਕਿਸੇ ਤਰੀਕੇ ਨਾਲ ਯਾਦ ਆਉਂਦਾ ਕਿ ਮੇਰੀ ਇੰਨੀ ਫਸਲ ਹੜ੍ਹ ਗਈ ਸੀ, ਮੈਂ ਆਪਣੀ ਜ਼ਮੀਨ ਨੂੰ ਬਣਾਉਣ ਦੇ ਵਾਸਤੇ ਇੰਨਾ ਮੁਸ਼ੱਕਤ ਕੀਤੀ। ਵੱਖ-ਵੱਖ ਤਰੀਕਿਆਂ ਨਾਲ ਕਿਸੇ ਦਾ ਕੋਈ ਨੁਕਸਾਨ, ਕਿਸੇ ਦਾ ਕੋਈ ਨੁਕਸਾਨ, ਪਰ ਜਿਸ ਪਰਿਵਾਰ ਦਾ ਜੀ ਦੁਨੀਆ ਤੋਂ ਚਲਾ ਗਿਆ ਹੋਵੇ ਇਸ ਹੜ੍ਹ ਦੇ ਕਰਕੇ, ਉਸ ਨੂੰ ਤਾਂ ਰਹਿੰਦੀ ਦੁਨੀਆ ਤੱਕ ਇਹ ਗੱਲ ਯਾਦ ਰਹੂ। ਜਦੋਂ ਤੱਕ ਉਹਦੇ ਸਾਹ ਰਹਿਣਗੇ, ਉਸ ਨੂੰ ਯਾਦ ਰਹੇਗਾ ਕਿ ਫਲਾਣੇ ਸਾਲ ਦੇ ਵਿੱਚ ਪਾਣੀ ਆਇਆ ਸੀ ਤੇ ਮੇਰੇ ਪਰਿਵਾਰ ਦਾ ਜੀ ਸਾਡੇ ਤੋਂ ਵਿਛੜ ਗਿਆ ਸੀ। ਮੇਰੇ ਨਾਲ ਇੱਕ ਵੀਰ ਹੈ, ਇਹਦਾ ਨਾਮ ਰਾਮ ਸਿੰਘ ਹੈ। ਰਾਮ ਸਿੰਘ ਦਾ ਸਾਢੇ ਕੁ ਸਾਲ, 7 ਸਾਲ ਦਾ ਪੁੱਤਰ, ਜਿਹੜਾ 2023 ਦੇ ਵਿੱਚ ਜਦੋਂ ਹੜ੍ਹ ਆਉਂਦੇ ਆ ਤਾਂ 23/9/2023 ਨੂੰ ਉਹ ਬੱਚਾ ਪਾਣੀ ਦੇ ਵਿੱਚ ਹੜ੍ਹ ਜਾਂਦਾ ਹੈ ਔਰ ਉਸ ਦੀ ਮੌਤ ਹੋ ਜਾਂਦੀ ਹੈ। ਇੱਕ ਵਾਰ ਫੇਰ ਤੋਂ ਉਸੇ ਏਰੀਏ ਦੇ ਵਿੱਚ, ਉਹਨਾਂ ਹੀ ਪਿੰਡਾਂ ਦੇ ਵਿੱਚ ਉਹੀ ਹਾਲਾਤ ਜਿਹੜੇ ਨੇ ਇੱਕ ਵਾਰ ਫੇਰ ਤੋਂ ਬਣੇ ਆ। ਪਰ ਇਹ ਵੀਰ ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਚੜ੍ਹਦੀ ਕਲਾ ਦੇ ਵਿੱਚ ਹਾਲੇ ਵੀ ਲੋਕਾਂ ਦੀ ਸੇਵਾ ਦੇ ਵਿੱਚ ਲੱਗਾ ਹੋਇਆ ਹੈ। ਆਪਣੇ ਪੁੱਤਰ ਨੂੰ ਜ਼ਰੂਰ ਯਾਦ ਕਰਦਾ ਹੈ ਕਿ ਉਹ 22 ਤਰੀਕ ਨੂੰ ਕੀ ਕਰ ਰਿਹਾ ਸੀ ਜਾਂ 23 ਉਹ ਟਾਈਮ ਜਦੋਂ ਉਹਦਾ ਆਖਰੀ ਸੀ, ਉਸ ਤੋਂ ਪਹਿਲਾਂ ਉਹ ਕੀ ਕੁਝ ਕਰ ਰਿਹਾ ਸੀ, ਤਾਂ ਉਹ ਸਾਰਾ ਕੁਝ ਯਾਦ ਜ਼ਰੂਰ ਆਉਂਦਾ ਹੈ। ਤਾਂ ਵੀਰ ਹੋਰਾਂ ਦੇ ਨਾਲ ਸਾਰੀ ਆਪਾਂ ਕਹਾਣੀ ਜਿਹੜੀ ਹੈ ਉਹ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, 7.5 ਸਾਲ ਦਾ ਸੀ ਬੱਚਾ, ਕੀ ਨਾਮ ਸੀ?
ਉਹਦਾ ਨਾਂ ਗੁਰਸਮਰਦੀਪ ਸਿੰਘ ਸੀਗਾ, 7.5 ਸਾਲ ਦਾ ਸੀਗਾ।
ਪੜ੍ਹ ਰਿਹਾ ਸੀ?
ਹਾਂ, ਤੀਸਰੀ ਕਲਾਸ ਦੇ ਵਿੱਚ ਪੜ੍ਹਦਾ ਸੀਗਾ।
ਗਿਆ ਕਿੱਧਰ ਸੀ ਉਹ? ਤੁਹਾਡੇ ਕੋਲ ਸੀ ਜਾਂ ਪਾਸੇ ਕਿਤੇ ਹੋਰ ਆਂਢੀਆਂ ਗੁਆਂਢੀਆਂ ਦੇ ਸੀ? ਵਾਪਰਿਆ ਕੀ ਸੀਗਾ?
ਨਹੀਂ, ਉਹ ਜਿਸ ਤਰ੍ਹਾਂ ਸਾਡੇ ਘਰ ਦੇ ਲਾਗੇ ਹੀ ਉਦੋਂ ਪਾੜ ਪਿਆ ਸੀਗਾ, ਉੱਥੇ ਕਾਫੀ ਸੰਗਤ ਸੀਗੀ। ਉਹ ਅਸੀਂ ਰੋਜ਼ ਉੱਥੇ ਸੇਵਾ ਕਰਨ ਚੱਲ ਜਾਂਦੇ ਹੁੰਦੇ ਸੀਗੇ, ਸਾਰਾ ਘਰ ਦਾ ਪਰਿਵਾਰ ਚੱਲ ਜਾਂਦਾ ਹੁੰਦਾ ਸੀਗਾ ਤੇ ਉਹ ਵੀ ਉੱਥੇ ਚਲੇ ਜਾਂਦੇ ਹੁੰਦੇ, ਖੇਡਦੇ ਖੂਡਦੇ ਰਹਿੰਦੇ ਹੁੰਦੇ। ਤੇ ਉਹ ਮੁੜ ਕੇ ਖੇਡਦੇ ਖੇਡਦੇ ਕਿਤੇ ਡੂੰਘੇ ਪਾਣੀ ਦੇ ਵਿੱਚ ਚਲੇ ਗਏ ਤੇ ਉੱਥੋਂ ਮੁੜ ਕੇ ਅਸੀਂ ਕਿਹਾ ਲੱਭਦੇ ਲੱਭਦੇ ਰਹੇ ਤੇ
ਬਾਈ ਮਨ, ਪਰ ਕੋਈ ਵੀ ਹੈ ਯਾਰ, ਅਕਸਰ ਜਿਹਦੇ ਅੰਦਰ ਇਨਸਾਨੀ ਦਿਲ ਹੈ ਉਹ ਯਾਦ ਤਾਂ ਕਰੇਗਾ ਹੀ। ਉਹਦੇ ਤਾਂ ਅੱਖਾਂ ਦੇ ਮੂਹਰੇ ਉਹ ਵੇਲਾ ਘੁੰਮ ਰਿਹਾ ਹੋਏਗਾ। ਕੋਲੋਂ ਹੀ ਚਲਾ ਗਿਆ ਉਹ। ਪਹਿਲਾਂ ਵੀ ਉੱਥੇ ਖੇਡਦਾ ਉਹ?
ਹਾਂਜੀ, ਪਹਿਲਾਂ ਉੱਥੇ ਖੇਡਦੇ ਸੀ, ਰੋਜ਼ ਜਾਂਦੇ ਹੁੰਦੇ ਸੀਗੇ। ਜਿਸ ਤਰ੍ਹਾਂ ਉੱਥੇ ਕਾਫੀ 1.5-2 ਮਹੀਨੇ ਉੱਥੇ ਚੱਲਿਆ ਪਾੜ ਤੇ ਕੰਮ ਤੋਂ, ਰੋਜ਼ ਜਾਂਦੇ ਹੁੰਦੇ ਸੀਗੇ ਉੱਥੇ ਲਾਗੇ ਆਪਣੇ ਪਾੜ ਪੂਰਨ ਦਾ ਕੰਮ ਕਰਦੇ।
ਪਾੜ ਪੂਰਨ ਦਾ ਕੰਮ ਕਰ ਰਹੇ ਸੀ।
ਅਸੀਂ ਵੀ ਉੱਥੇ ਚੱਲ ਜਾਂਦੇ, ਫਿਰ ਬੱਚੇ ਵੀ ਲਾਗੇ ਚੱਲ ਜਾਂਦੇ ਨੇ, ਘਰਾਂ ਦੇ ਲਾਗੇ ਹੈਗਾ ਸੀਗਾ। ਉਹ ਦਿਨ ਬਾਬਾ ਜੀ ਜਿਹੜਾ ਸੁੱਖਾ ਸਿੰਘ ਹੁਣਾਂ ਨੇ ਉੱਥੇ ਕਾਫੀ ਵੱਡਾ ਲੰਗਰ ਲਾਇਆ ਹੋਇਆ ਸੀਗਾ, ਤੇ ਬੱਚੇ ਵੀ ਉੱਥੇ ਚਲੇ ਗਏ, ਕਹਿੰਦੇ ਵੀ ਅੱਜ ਆਪਾਂ ਕੰਮ ਸਮਾਪਤ ਕਰ ਦੇਣਾ ਮੂੰਹ ਦਾ, ਅੱਜ ਇਹ ਪਾੜ ਆਪਾਂ ਬੰਦ ਕਰ ਦੇਣਾ। ਤੇ ਉੱਥੇ ਹਜ਼ਾਰਾਂ ਦੇ ਹਿਸਾਬ ਤੇ ਸੰਗਤ ਸੀ, ਪਰ ਕਿਸੇ ਦੇ ਕੋਈ ਨਜ਼ਰ ਨਹੀਂ ਪਿਆ। ਲਾਗੇ ਟਰੈਕਟਰ ਟਰਾਲੇ ਚੱਲਦੇ ਰਹੇ, ਕਿਸੇ ਤੇ ਨਹੀਂ ਨਜ਼ਰ ਪਿਆ। ਬਸ ਲੱਭਦੇ ਲੱਭਦੇ ਫਿਰ ਦੇਖਦੇ ਰਹੇ ਤੇ ਉੱਥੇ ਮੁੜ ਕੇ ਆਸੇ ਪਾਸੇ ਘਰਾਂ ਦੇ ਵਿੱਚ ਵੀ ਆਪਣੇ ਲਾਗੇ ਲਾਗੇ ਸਾਰਿਆਂ ਨੂੰ ਪੁੱਛਿਆ, ਕਿਸੇ ਨੇ ਨਹੀਂ ਦੱਸਿਆ। ਫਿਰ ਅਸੀਂ ਉੱਥੇ ਲਾਗੇ ਟੋਏ ਫੋਲਣ ਲੱਗ ਪਏ, ਜਿੱਥੇ ਹੜ੍ਹ ਆਇਆ ਸੀਗਾ, ਪਾਣੀ ਫੋਲਣ ਲੱਗ ਪਏ। ਫਿਰ ਇੱਕ ਕਾਫੀ ਵੱਡਾ ਸੀਗਾ, ਉੱਥੇ ਅਸੀਂ ਗਏ, ਉਹਨਾਂ ਦੇ ਪੈੜਾਂ ਦੇ ਨਿਸ਼ਾਨ ਨਿਸ਼ਾਨ ਲੱਗੇ ਸੀ, ਉਹ ਦੇਖ ਕੇ ਫਿਰ ਅਸੀਂ ਉਹਦੇ ਟੋਏ ਦੇ ਵਿੱਚ ਵੜੇ ਤੇ ਫਿਰ ਉੱਥੋਂ ਦੋ ਬੱਚੇ ਸਾਨੂੰ ਦੋਨੇ ਲੱਭ ਗਏ ਸੀਗੇ।
ਇਕੱਠੇ, ਦੋਵੇਂ ਇਕੱਠੇ ਚਲੇ ਗਏ?
ਹਾਂਜੀ, ਦੋਨੇ।
ਦੂਜਾ ਬੱਚਾ ਕਿਸੇ ਦੇ?
ਦੂਸਰਾ ਬੱਚਾ ਸਾਡੇ ਲਾਗੇ ਗੁਆਂਢੀ ਸੀ, ਉਹਨਾਂ ਦਾ ਸੀਗਾ।
ਉਹ ਵੀ ਉਹਨਾਂ ਕੀ ਸੀ? ਉਸ ਦੀ ਉਮਰ ਕਿੰਨੀ?
ਉਹ 9 ਸਾਲ ਦਾ ਸੀਗਾ।
9 ਸਾਲ ਦਾ ਸੀ।
ਹਾਂਜੀ, ਉਹਨਾਂ ਦੇ ਦੋ ਲੜਕੀਆਂ, ਇੱਕੋ ਕਾਕਾ ਸੀ।
ਇੱਕੋ ਹੀ ਕਾਕਾ ਸੀ, ਦੋ ਬੇਟੀਆਂ ਸੀ?
ਦੋ ਬੇਟੀਆਂ ਸੀ।
ਤੁਹਾਡੇ ਬੱਚੇ?
ਆਪਣੇ ਦੋ ਕਾਕੇ ਸੀਗੇ।
ਦੋ ਕਾਕੇ ਸੀ।
ਹਾਂਜੀ।
ਇਹ ਵੱਡਾ ਸੀ?
ਇਹ ਛੋਟਾ ਸੀਗਾ।
ਛੋਟਾ ਸੀ।
ਹਾਂਜੀ, ਦੂਸਰਾ ਵੱਡਾ ਸੀਗਾ।
ਫਿਰ ਉਹੋ ਜੀ ਮਾਰ ਪੈ ਗਈ ਬਾਈ।
ਫੇਰ ਉਹੋ ਜਿਹੀ ਮਾਰ ਪੈ ਗਈ। ਹੁਣ ਤਾਂ ਡਰ ਲੱਗਦਾ ਸੀ ਆਪਣੇ ਬੱਚਿਆਂ ਨੂੰ ਘਰਾਂ 'ਚੋਂ ਬਾਹਰ ਨਹੀਂ ਨਿਕਲਣ ਦਿੰਦੇ ਵੀ ਕੀ ਪਤਾ ਕਿਹੜੇ ਵੇਲੇ ਕੀ ਹਾਦਸਾ ਵਾਪਰ ਜਾਣਾ। ਇਹ ਗੱਲ ਤੋਂ ਡਰਦੇ ਅਸੀਂ ਤਾਂ ਨਹੀਂ ਨਿਕਲਣ ਦਿੰਦੇ ਬਾਹਰ ਆਪਣੇ ਬੱਚਿਆਂ ਨੂੰ।
ਮਦਦ ਮਿਲੀ ਬਾਈ ਕੋਈ ਕਿਸੇ ਤਰ੍ਹਾਂ ਦੀ? ਦੇਖੋ, ਕੋਈ ਗਿਆ ਹੋਇਆ ਜੀ ਤਾਂ ਵਾਪਸ ਨਹੀਂ ਮੁੜ ਸਕਦਾ, ਕੋਈ ਵੀ ਨਹੀਂ ਲਿਆ ਸਕਦਾ, ਪਰ ਫਿਰ ਵੀ ਘੱਟੋ ਘੱਟ ਇੱਕ ਉਮੀਦ ਹੁੰਦੀ ਆ, ਆਸ ਹੁੰਦੀ ਹੈ ਕਿ ਕੋਈ ਸਰਕਾਰ ਕੋਈ ਸਾਡੀ ਬਾਂਹ ਫੜੇਗੀ ਜਾਂ ਕੋਈ ਮਦਦ।
ਨਾ, ਕੋਈ ਮਦਦ ਨਹੀਂ ਸਰ ਮਿਲੀ ਸਾਨੂੰ। ਸਾਡੇ ਕੋਲ ਪ੍ਰਸ਼ਾਸਨ ਦਾ ਬੰਦਾ ਨਹੀਂ ਕੋਈ ਅਜੇ ਤੱਕ ਪਹੁੰਚਿਆ ਉੱਥੇ, ਕੋਈ ਨਹੀਂ ਪਹੁੰਚਿਆ ਸਾਡੇ ਕੋਲ ਉੱਥੇ।
ਨਹੀਂ, ਬੱਚੇ ਦਾ ਪੁੱਛਣ ਵਾਸਤੇ ਨਹੀਂ ਪਹੁੰਚੇ ਕਿ ਜਾਨੀ ਨੁਕਸਾਨ ਕਿਸ ਦਾ ਹੋਇਆ?
ਨਾ ਨਾ, ਪਹੁੰਚਿਆ ਨਹੀਂ ਕੋਈ, ਜਾਨੀ ਨੁਕਸਾਨ ਪੁੱਛਣ ਦਾ ਕੋਈ ਪਹੁੰਚਿਆ ਨਹੀਂ ਉੱਥੇ।
ਰਿਕਾਰਡ ਹੀ ਦਰਜ ਨਹੀਂ ਹੋਇਆ ਕਿ ਹੜ੍ਹਾਂ ਦੇ ਵਿੱਚ ਕੋਈ ਰੁੜਿਆ ਸੀ?
ਨਾ ਨਾ, ਰਿਕਾਰਡ ਦਰਜ ਨਹੀਂ ਕੀਤਾ ਕਿਸੇ ਨੇ।
ਮੁਆਵਜ਼ਾ ਤਾਂ ਕਿੱਥੋਂ ਮਿਲਣਾ ਸੀ?
ਨਾ ਨਾ, ਮੁਆਵਜ਼ਾ ਨੇ ਕਿੱਥੋਂ ਦੇਣਾ।
ਹਾਲੇ ਤੱਕ ਵੀ ਨਹੀਂ ਪੁੱਛਿਆ ਕਿਸੇ ਨੇ?
ਅਜੇ ਤੱਕ ਨਹੀਂ ਕਿਸੇ ਨੇ ਪੁੱਛਿਆ ਸਾਨੂੰ।
ਗਏ ਤੁਸੀਂ ਕਿਤੇ ਆਪਣਾ ਦੱਸਣ ਵਾਸਤੇ ਕਿ ਦੇਖੋ ਸਾਡਾ ਇਹ ਨੁਕਸਾਨ ਹੋਇਆ ਸੀ, ਸਰਕਾਰ ਕੋਈ ਹੱਲ ਕਰੇ?
ਹਾਂਜੀ, ਅਸੀਂ ਉੱਥੇ ਗਏ ਸੀ ਸਰਕਾਰੀ ਹਸਪੀਟਲ ਸੁਲਤਾਨਪੁਰ ਲੋਧੀ। ਉੱਥੋਂ ਮੁੜ ਕੇ ਉਹਨਾਂ ਨੇ ਕਹਿ ਦਿੱਤਾ ਵੀ ਇਹ ਨਹੀਂ ਗਏ ਤੇ ਡੈੱਡ ਵਾਏ। ਫਿਰ ਉਸ ਤੋਂ ਲੈ ਕੇ ਅਸੀਂ ਘਰਾਂ ਨੂੰ ਆ ਗਏ ਸੀਗੇ।
ਠੀਕ ਹੈ।
ਹਾਂ।
ਤੇ ਹੁਣ ਵੀ ਸੇਵਾ ਕਰ ਰਹੇ ਹੋ ਤੁਸੀਂ?
ਹਾਂਜੀ, ਸੇਵਾ ਕਰ ਰਹੇ।
ਕੀ ਕੀ ਕੋਈ ਸੇਵਾ ਕਰ ਰਹੇ ਹੋ?
ਬਸ ਆਹ ਇੱਥੇ ਜਿਸ ਤਰ੍ਹਾਂ ਮੈਂ ਪ੍ਰਾਈਵੇਟ ਬਿਜਲੀ ਦਾ ਕੰਮ ਕਰਦਾ, ਉਹਦੇ ਵਿੱਚ ਜਦੋਂ ਫਾਲਟ ਫੂਲਟ ਪੈਂਦਾ ਫਿਰ ਲਾਈਟ ਚਾਲੂ ਕਰ ਦਈਦੀ ਸੰਗਤਾਂ ਦੇ ਸਹਿਯੋਗ ਦੇ ਨਾਲ। ਉਸ ਤਰ੍ਹਾਂ ਵੀ ਜਿਸ ਤਰ੍ਹਾਂ ਆਪਾਂ ਘਰਾਂ ਘੁਰਾਂ ਦੇ ਵਿੱਚ ਸਮਾਨ ਕੱਢਣਾ, ਉਹ ਵੀ ਸਾਰਿਆਂ ਦਾ ਸਹਿਯੋਗ ਦੇਈਦਾ ਹੈ।
ਬਈ ਬੱਚੇ ਦੀ ਮਾਤਾ ਤਾਂ ਦੇਖੋ, ਮਾਂ-ਬਾਪ ਨੂੰ ਤਾਂ ਦੋਵਾਂ ਨੂੰ ਆਪਣੇ ਬੱਚੇ ਜਿਹੜੇ ਆ ਉਹ ਕਦੇ ਨਹੀਂ ਭੁੱਲਦੇ ਹੁੰਦੇ। ਮਾਂ ਤੇ ਤਾਂ ਫਿਰ ਉਹੀ ਵੇਲਾ ਬੀਤ ਰਿਹਾ ਹੋਊਗਾ ਇਸ ਵੇਲੇ।
ਹਾਂਜੀ ਸਰ, ਜਿਸ ਦਿਨ ਬੰਨ੍ਹ ਟੁੱਟਾ ਉਸ ਦਿਨ ਅਸੀਂ ਫਿਰ ਜਿਸ ਦਿਨ ਪਾੜ ਪਿਆ, ਅਸੀਂ ਸਾਰਾ ਟੱਬਰ ਫੇਰ ਉਧਰ ਰੋਂਦੇ ਰਹੇ ਵੀ ਫੇਰ ਅੱਗੇ ਵਾਲੇ ਹਾਲਾਤ ਬਣ ਗਏ ਵੀ ਪਾਣੀ ਦਾ ਮੁੜ ਕੇ 2 ਸਾਲਾਂ ਪਿੱਛੋਂ ਫੇਰ ਆ ਗਿਆ, ਸਾਡਾ ਪੁੱਤ ਨਹੀਂ ਮੁੜ ਕੇ ਆਇਆ ਇਹਦੇ ਘਰ।
ਪਾਣੀ ਫੇਰ ਮੁੜਿਆ ਆ, ਪਰ ਉਹ ਕਹਿੰਦੇ ਕਿ ਅਸੀਂ ਇਹ ਉਡੀਕ ਰਹੇ ਹਾਂ ਕਿ ਸਾਡਾ ਪੁੱਤ ਵਾਪਸ ਨਹੀਂ ਆਇਆ। ਤਾਂ ਇਹ ਵੀਰ ਹੋਰਾਂ ਦੀ ਕਹਾਣੀ ਸੀ। ਖੁਦ ਨੌਜਵਾਨ ਹੈ ਇਹ ਵੀਰ, ਛੋਟਾ ਜਿਹਾ ਬੱਚਾ 7.5 ਸਾਲ ਦਾ, ਜਿਹੜਾ ਇਸ ਦੁਨੀਆ ਤੋਂ 2023 ਦੇ ਵਿੱਚ ਚਲਾ ਗਿਆ। ਤਾਂ ਇਹ ਇੱਕ ਘਰ ਦੇ ਹਾਲਾਤ ਨਹੀਂ। ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ 2019 ਦੇ ਵਿੱਚ ਪਾਣੀ ਆਉਂਦਾ ਹੈ, 2023 ਦੇ ਵਿੱਚ ਪਾਣੀ ਆਉਂਦਾ, ਤਾਂ ਉਦੋਂ ਵੀ ਇੱਕ ਨੌਜਵਾਨ ਰਾਸ਼ਨ ਲੈਣ ਦੇ ਲਈ ਜਾਂਦਾ ਹੈ ਤੇ ਮੋਟਰਸਾਈਕਲ ਦੇ ਸਮੇਤ ਉਹ ਪਾਣੀ ਦੇ ਵਿੱਚ ਰੁੜ ਜਾਂਦਾ ਹੈ ਔਰ ਕਰੀਬ 4 ਦਿਨ ਤੱਕ ਉਹਦੀ ਲਾਸ਼ ਨਹੀਂ ਲੱਭਦੀ। ਤਾਂ ਇਹ ਹਾਲਾਤ ਜਿਹੜੇ ਨੇ ਇਹ ਪੰਜਾਬ ਦੇ ਵਾਰ-ਵਾਰ ਹੁੰਦੇ ਆ। ਪਾਣੀ ਤੇ ਬਹੁਤ ਸਾਰੀ ਸਿਆਸਤ ਤਾਂ ਹੁੰਦੀ ਹੈ, ਪਾਣੀ ਅਸੀਂ ਨਹੀਂ ਦੇਣਾ, ਦੂਜੇ ਕਹਿੰਦੇ ਅਸੀਂ ਲੈਣਾ ਹੈ, ਫਲਾਣੀ ਨਹਿਰ ਚਲਾਉਣੀ ਹੈ, ਫਲਾਣੀ ਨਹਿਰ ਨਹੀਂ ਚਲਾਉਣੀ। ਪਰ ਜਦੋਂ ਕੋਈ ਇਸ ਤਰ੍ਹਾਂ ਦਾ ਨੁਕਸਾਨ ਭੁਗਤਣਾ ਤਾਂ ਉਹ ਪੰਜਾਬ ਦੇ ਲੋਕ ਹੈ ਜਾਂ ਇਹ ਬੰਨਾਂ ਤੇ ਬੈਠੇ ਹੋਏ ਲੋਕ ਨੇ। ਵੀਰ ਹੋਰਾਂ ਦਾ ਮਲਾਲ ਹੈ ਕਿ ਸਾਡਾ ਨੁਕਸਾਨ ਤਾਂ ਹੋਇਆ ਪਰ ਸਰਕਾਰ ਨੇ ਬਾਂਹ ਨਹੀਂ ਫੜੀ। ਪ੍ਰਸ਼ਾਸਨ ਨੇ ਹਾਲੇ ਤੱਕ ਵੀ ਇਹ ਦਰਜ ਨਹੀਂ ਕੀਤਾ ਕਿ ਹੜ੍ਹਾਂ ਦੇ ਵਿੱਚ ਬਾਕੀ ਨੁਕਸਾਨ ਜਾਂ ਬਾਕੀ ਗਰਦੌਰੀ ਦੇ ਨਾਲ ਨਾਲ ਇਹਨਾਂ ਦੇ ਬੱਚੇ ਦਾ ਵੀ ਨੁਕਸਾਨ ਹੋਇਆ ਸੀ, ਕੋਈ ਜਾਨੀ ਨੁਕਸਾਨ ਵੀ ਹੋਇਆ ਸੀ। ਤਾਂ ਸਰਕਾਰ ਦੇ ਨਾਲ ਉਹਨਾਂ ਨੂੰ ਰੰਜ ਹੁਣ ਤੱਕ ਵੀ ਹੈ। ਆਪਣੇ ਸਹਿਯੋਗੀ ਬੰਟੀ ਦੇ ਨਾਲ ਮੈਂ ਰਵੀ ਸੰਗਰਾ ਦਾ ਅਨਮਿਊਟ, ਸੁਲਤਾਨਪੁਰ ਲੋਧੀ।